ਕੋਈ ਵੀ ਐਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ ਉਹਦੀ ਦੁਆਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ ਉਹ ਬੰਦ ਕਰ ਦਿੱਤਾ ਫੈਸਲਾ ਅਸੀਂ ਉਹਦੀ ਹੋਰ ਨਿੰਦਾ ਕਰਦੇ ਹਾਂ ਅੱਜ ਬਹੁਜ ਸਮਾਜ ਚ ਪਾਰਟੀ ਜਿਲਾ ਹੁਸ਼ਿਆਰਪੁਰ ਵੱਲੋਂ ਸੰਵਿਧਾਨ ਨਾਲ ਛੇੜਛਾੜ ਦੇ ਵਿਰੋਧ ਵਿੱਚ ਜਿਲਾ ਪ੍ਰਧਾਨ ਦਲਜੀਤ ਰਾਏ ਦੀ ਪ੍ਰਧਾਨਗੀ ਵਿਧਾਨ ਸਭਾ ਲੈਵਲ ਤੇ ਐਸਟੀਐਮ ਸਾਖਜੀ ਨੂੰ ਮੰਗ ਪੱਤਰ ਦਿੱਤਾ ਗਿਆ ਉਨਾ ਕਿ ਹੈ ਸੁਪਰੀਮ ਕੋਰਟ ਦਾ ਇਹ ਫੈਸਲਾ ਆਰਟੀਕਲ 341 ਅਤੇ ਆਰਟੀਕਲ 342 ਦੀ ਉਲੰਘਣਾ ਹੈ ਅਤੇ ਅਨੁਸੂਚਿਤ ਜਾਤੀ ਵਰਗਾਂ ਤੇ ਕਰੀਮ ਲੇਅਰ ਲਗਾਉਣਾ ਜਿੱਥੇ ਸੰਵਿਧਾਨ ਵਿਰੋਧੀ ਫੈਸਲਾ ਹੈ ਉੱਥੇ ਹੀ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲ ਰਹੇ ਸੰਵਿਧਾਨਿਕ ਹੱਕਾਂ ਤੋਂ ਵਾਂਝਾ ਕਰਨ ਦੀ ਸਾਜ਼ਿਸ਼ ਹੈ ਕਿ ਨਾ ਕਰਕੇ ਇਸ ਚੀਜ਼ ਕਰਦੇ ਕਿ ਜਿਹੜਾ ਉਪ ਵਰਗੀਕਰਨ ਹੋਇਆ 341 342 ਜਿਹੜੀ ਧਾਰਾ ਆ ਉਹਦਾ ਉਪ ਵਰਗੀਕਰਨ ਕੀਤਾ ਉਹਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਪੂਰੇ ਇੰਡੀਆ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਅਸੀਂ ਐਸ ਡੀ ਐਮ ਸਾਹਿਬ ਦੁਆਰਾ ਆਪਣੀ ਜਿਹੜੀ ਗੱਲ ਆ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਜੋਣਾ ਚਾਹੁੰਦੇ ਅਸੀਂ ਅੱਜ ਉਹਨਾਂ ਲਈ ਮੰਗ ਪੱਤਰ ਦਿੱਤਾ ਇੱਕ ਅਜ ਬੰਦ ਦਾ ਵੀ ਚੱਲ ਰਿਹਾ ਕਿ ਅੱਜ ਬੰਦ ਤੇ ਪੰਜਾਬ ਕਰੋ ਕੀ ਇੱਦਾਂ ਦੀ ਹੈ ਕੀ ਗੱਲ ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਲੀਡਰ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਨੀ ਸਿੰਘ ਗੜੀ ਜੋ ਉਹਨਾਂ ਦਾ ਹੁਕਮ ਸੀਗਾ ਪੀ ਅੱਜ ਅਸੀਂ ਜਿਹੜਾ ਬੰਦ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਸਮਰਥਨ ਕਰਦੀ ਹੈ ਲੀਡਿੰਗ ਰੋਲ ਨਹੀਂ ਹੈਗਾ ਅਸੀਂ ਮੋਰੇ ਹੋ ਕੇ ਬੰਦ ਨਹੀਂ ਕਰਾ ਰਹੇ ਪਰ ਅਸੀਂ ਸਮਰਥਨ ਕਰਦੇ ਆਂ ਬੰਦ ਕ੍ਰੀਮੀ ਲੇਅਰ ਉਹਦੇ ਤੇ ਕੀ ਕਹਿੰਦੇ ਕ੍ਰੀਮੀ ਲੇਅਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਉਹਦੀ ਕੋਰ ਨਿੰਦਾ ਕਰਦੀ ਆ ਕ੍ਰੀਮੀ ਲੇਅਰ ਦੇ ਵਿੱਚ ਇਦਾਂ ਹੈ ਵੀ ਜਿੱਦਾਂ ਕੋਈ ਵੀ ਕੋਈ ਵੀ ਐਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ ਉਹਦੀ ਦੁਆਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ ਮੰਨ ਲਓ ਕੋਈ ਡੀਸੀ ਲੱਗਾ ਐਸਐਸਪੀ ਲੱਗਾ ਜਾਂ ਇਨਸਪੈਕਟਰ ਲੱਗਾ ਜਾਂ ਤਹਿਸੀਲਦਾਰ ਲੱਗਾ ਐਸਪੀਐਮ ਲੱਗਾ ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ ਉਹ ਬੰਦ ਕਰ ਦਿੱਤਾ ਫੈਸਲਾ ਅਸੀਂ ਉਹਦੀ ਹੋਰ ਨਿੰਦਾ ਕਰਦੇ ਆਂ ਔਰ ਅਸੀਂ ਆਸ ਕਰਦੇ ਆਂ ਵੀ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਾਨੂੰਨ ਬਣਾਇਆ ਉਹ ਐਜ਼ ਇਟ ਇਦਾਂ ਹੀ ਰਹਿਣ ਦਿੱਤਾ ਜਾਵੇ ਧੰਨਵਾਦ ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰਿਜ਼ਰਵੇਸ਼ਨ ਦਾ ਫਾਇਦਾ ਲੈ ਲਵੇ ਉਹਦੀ ਦੁਆਰਾ ਬੱਚੇ ਰਿਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਰੇ ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ ਉਹ ਬੰਦ ਕਰ ਦਿੱਤਾ ਫੈਸਲਾ ਅਸੀਂ ਉਹਦੀ ਹੋਰ ਨਿੰਦਾ ਕਰਦੇ ਆਂ ਅੱਜ ਬਹੁਜ ਸਮਾਜ পার্টি ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਸੰਵਿਧਾਨ ਨਾਲ ਛੇੜਛਾੜ ਦੇ ਵਿਰੋਧ ਵਿੱਚ ਜ਼ਿਲ੍ਹਾ ਪ੍ਰਧਾਨ ਦਰਜੀਤ ਰਾਏ ਦੀ ਪ੍ਰਧਾਨਗੀ ਵਿਧਾਨ ਸਭਾ ਲੈਵਲ ਤੇ ਐਸਟੀਐਮ ਸਾਖੀ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਸੁਪਰੀਮ ਕੋਰਟ ਦਾ ਇਹ ਫੈਸਲਾ ਆਰਟੀਕਲ 341 ਅਤੇ ਆਰਟੀਕਲ 342 ਦੀ ਉਲੰਘਣਾ ਹੈ ਅਤੇ ਅਨੁਸੂਚੀ ਜਾਤੀ ਵਰਗਾਂ ਤੇ ਕਰੀਮ ਲੇਅਰ ਲਗਾਉਣਾ ਜਿੱਥੇ ਸੰਵਿਧਾਨ ਵਿਰੋਧੀ ਫੈਸਲਾ ਹੈ ਉੱਥੇ ਹੀ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲ ਰਹੇ ਸੰਵਿਧਾਨਿਕ ਹੱਕਾਂ ਤੋਂ ਵਾਂਝਾ ਕਰਨ ਦੀ ਸਾਜਿਸ਼ ਹੈ ਕਿ ਨਾ ਕਰਕੇ ਇਸ ਠੀਕ ਕਰ ਦਿੱਤਾ ਕਿ ਜਿਹੜਾ ਉਪ ਵਰਗੀਕਰਨ ਹੋਇਆ 341 342 ਜਿਹੜੀ ਧਾਰਾ ਆ ਉਹਦਾ ਉਪ ਵਰਗੀਕਰਨ ਕੀਤਾ ਉਹਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਪੂਰੇ ਇੰਡੀਆ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਅਸੀਂ ਐਸ ਡੀ ਐਮ ਸਾਹਿਬ ਦੁਆਰਾ ਆਪਣੀ ਜਿਹੜੀ ਗੱਲ ਆ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਪਹੁੰਚਾਉਣਾ ਚਾਹੁੰਦੇ ਆ ਅਸੀਂ ਅੱਜ ਉਹਨਾਂ ਲਈ ਮੰਗ ਪੱਤਰ ਅੱਜ ਕਾਜ ਬੰਦ ਦਾ ਵੀ ਚੱਲ ਰਿਹਾ ਜੀ ਅੱਜ ਬੰਦ ਤੇ ਪੰਜਾਬ ਕੋਲ ਕੀ ਬੰਦ ਹੈ ਕੀ ਗੱਲ ਹੈ ਬੋਝਨ ਸਮਾਜ ਪਾਰਟੀ ਦੇ ਨੈਸ਼ਨਲ ਲੀਡਰ ਭੈਣ ਕੁਮਾਰੀ ਮਾਇਆਵਤੇ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਨੀ ਸਿੰਘ ਗੜੀ ਜੋ ਉਹਨਾਂ ਦਾ ਹੁਕਮ ਸੀਗਾ ਕਿ ਅੱਜ ਅਸੀਂ ਜਿਹੜਾ ਬੰਦ ਦਾ ਜਿਹੜਾ ਬੋਝਨ ਸਮਾਜ ਪਾਰਟੀ ਸਮਰਥਨ ਕਰਦੀ ਹੈ ਲੀਡਿੰਗ ਰੋਲ ਨਹੀਂ ਹੈਗਾ ਅਸੀਂ ਮੋਰੇ ਹੋ ਕੇ ਬੰਦ ਨਹੀਂ ਕਰਾ ਰਹੇ ਪਰ ਅਸੀਂ ਸਮਰਥਨ ਕਰਦੇ ਆਂ ਬੰਦ ਕ੍ਰੀਮੀ ਲੇਅਰ ਹੈ ਉਹਦੇ ਤੇ ਕੀ ਕਹਿ ਦੇ ਸਕਦੇ ਕ੍ਰੀਮੀ ਲੇਅਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਉਹਦੇ ਵਿੱਚ ਬੋਝਨ ਸਮਾਜ ਪਾਰਟੀ ਉਹਦੀ ਕੋਰ ਨਿੰਦਾ ਕਰਦੀ ਆ ਸਪਰੀਮ ਲੇਅਰ ਦੇ ਵਿੱਚ ਇਦਾਂ ਹੈ ਵੀ ਜਿੱਦਾਂ ਕੋਈ ਵੀ ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ ਉਹਦੀ ਦੁਆਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ ਮੰਨ ਲਓ ਕੋਈ ਡੀਸੀ ਲੱਗਾ ਐਸਐਸਪੀ ਲੱਗਾ ਜਾਂ ਇਨਸਪੈਕਟਰ ਲੱਗਾ ਜਾਂ ਤਸੀਹਂਦਾਰ ਲੱਗਾ ਐਸਬੀਐਮ ਲੱਗਾ ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ ਉਹ ਬੰਦ ਕਰ ਦਿੱਤਾ ਫੈਸਲਾ ਅਸੀਂ ਉਹਦੀ ਕੋਰ ਨਿੰਦਾ ਕਰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਵੀ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਾਨੂੰਨ ਬਣਾਇਆ ਉਹ ਐਜ਼ ਇਟ ਇਦਾਂ ਹੀ ਰਹਿਣ ਦਿੱਤਾ ਜਾਵੇ ਧੰਨਵਾਦ